ਮਾਡਰਨ ਪੋਲੋ ਹੈ, ਪੁਰਾਣਾ ਤਾਂ ਚਲੋ ਵਿਰਸਾ ਹਰ ਇੱਕ ਕੋਈ ਕਲੇਮ ਕਰਦਾ ਕਿ ਸਾਡੇ ਸਾਡੇ ਤੋਂ ਸਿਵਲਾਈਜੇਸ਼ਨ ਨਿਕਲੀ ਸੀਗੀ, ਪਰ ਜਿਹੜਾ ਮਾਡਰਨ ਪੋਲੋ ਦਾ ਜਿਹੜਾ ਇਤਿਹਾਸ ਹੈ, ਉਹ ਭਾਰਤ ਤੋਂ ਸ਼ੁਰੂ ਹੁੰਦਾ ਹੈ। ਤੇ ਇੱਕ ਕਿਸਮ ਦੀ ਪੋਲੋ ਦੀ ਖੇਡ ਹੈ, ਭਾਰਤ ਦੀ ਦੇਣ ਹੈ ਦੁਨੀਆ ਨੂੰ। ਅੰਗਰੇਜ਼ਾਂ ਨੇ ਇੱਥੇ, ਕਿਉਂਕਿ ਬਾਕੀ ਦੁਨੀਆ 'ਚ ਖੇਡਣਾ ਹੋ- ਖਤਮ ਹੋ ਗਿਆ ਸੀ ਉਦੋਂ ਸਮੇਂ ਤੇ, ਤੇ ਅੰਗਰੇਜ਼ਾਂ ਨੇ ਇੰਡੀਆ ਵਿੱਚ ਇਹਨਾਂ ਨੂੰ ਪਹਾੜੀ ਇਲਾਕਿਆਂ ਵਿੱਚ ਖੇਡਿਆ ਦੇਖ ਕੇ ਇਹਨੇ ਇਸ ਖੇ- ਖੇਡ ਨੂੰ ਇੱਥੋਂ ਲੈ ਕੇ ਪਹਿਲਾ ਜਿਹੜਾ ਪੋਲੋ ਕਲੱਬ ਹੈ, ਉਹ ਇੰਡੀਆ 'ਚ ਬਣਿਆ ਸਿਲਚਰ 'ਚ, ਅਸਾਮ 'ਚ। ਉਸ ਤੋਂ ਬਾਅਦ ਕਲਕੱਤਾ, ਕਲਕੱਤਾ ਤੋਂ ਬਾਅਦ ਫਿਰ ਇਹ ਸਪੋਰਟ ਗਈ ਹੈ ਇੰਗਲੈਂਡ। ਰ- ਰਸਤੇ ਵਿੱਚ ਸਾਈਪਰਸ ਇੱਕ ਜਿਹੜਾ ਇੱਕ ਟਾਪੂ ਪੈਂਦਾ ਹੈ, ਸਾਈਪਰਸ ਵਿੱਚ ਰੁਕ ਕੇ, ਘੋੜਿਆਂ ਨੂੰ ਅਨਲੋਡ ਕਰਕੇ, ਉੱਥੇ ਛੇ ਮਹੀਨੇ ਖੇਡ ਕੇ ਫਿਰ ਇੰਗਲੈਂਡ ਪਹੁੰਚੀ। ਇੰਗਲੈਂਡ ਤੋਂ ਅਮਰੀਕਾ, ਅਮਰੀਕਾ ਤੋਂ ਸਾਊਥ ਅਮਰੀਕਾ। ਸੋ ਮੇਰਾ ਮਤਲਬ ਹੈ ਕਿ ਇਹ ਦੁਨੀਆ 'ਚ ਜਿਹੜੀ ਪੋਲੋ ਦੀ ਖੇਡ ਹੈ, ਇਹ ਇੰਡੀਆ ਦੀ ਦੇਣ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਸਾਨੂੰ ਸਾਰੇ ਕਈਆਂ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ। ਔਰ ਸਾਰੇ ਦੇਖਦੇ ਮੇਰੇ ਕੋਲ, ਮੈਂ ਦੇਖਿਆ ਅੱਜ ਕਈ ਲੋਕਾਂ ਨੇ, ਦੇਖੋ ਜੀ, ਭਾਈ ਸਾਹਿਬ ਨੇ ਵੀ ਇੱਕ ਪੋਲੋ ਦੀ ਟੀ-ਸ਼ਰਟ ਪਾਈ ਹੋਈ ਹੈ। ਅੱਜ ਕੱਲ੍ਹ ਇੱਕ ਰਿਵਾਜ ਬਣ ਗਿਆ ਕਿ ਇਹਨੂੰ ਬ੍ਰਾਂਡ ਕਰਕੇ ਜਿਹੜਾ ਹੈਗਾ ਹੈ, ਪੋਲੋ ਦਾ ਜਿਹੜਾ ਹੈਗਾ ਹੈ, ਬਹੁਤ ਵੱਡਾ ਬ੍ਰਾਂਡ ਚੱਲ ਗਿਆ ਹੈ, ਜਿਹੜੇ ਸਾਰੇ ਹੁਣ ਵਿਸ਼ਵ ਵਿੱਚ ਫੈਲ ਚੁੱਕਿਆ ਹੈ। ਪੋਲੋ ਦਾ ਜਿਹੜਾ ਵਰਲਡ ਕੱਪ ਖੇਡਿਆ ਜਾਂਦਾ ਹੈ, ਇਹ ਤਕਰੀਬਨ ਤਕਰੀਬਨ ਸੱਤਰ ਪਝੱਤਰ ਮੁਲਕਾਂ 'ਚ ਖੇਡਿਆ ਜਾਂਦਾ ਹੈ। ਸੱਤਰ ਪਝੱਤਰ ਮੁਲਕਾਂ ਦੇ ਵਿੱਚ ਟੀਮਾਂ ਜਾਂਦੀਆਂ ਪੋਲੋ ਦੇ ਵਰਲਡ ਕੱਪ ਵਾਸਤੇ। ਸੋ ਇਸ ਕਰਕੇ ਇਹਦੀ ਮਾਨਤਾ ਕ੍ਰਿਕਟ ਨਾਲੋਂ ਤੇ ਹੋਰਨਾਂ ਖੇਡਾਂ ਨਾਲੋਂ ਜ਼ਿਆਦਾ ਹੈਗੀ ਹੈ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਅਸੀਂ ਸਹੀ ਢੰਗ ਨਾਲ ਇਹਦੇ ਪਿੱਛੇ ਲੱਗਾਂਗੇ ਤੇ ਇੰਡੀਆ ਦੇ ਵਿੱਚ ਫਿਰ ਵਾਪਸ ਅਸੀਂ ਇਹਨੂੰ ਇਹਨੂੰ ਉਸ ਲੈਵਲ ਤੇ ਲੈ ਜਾ ਸਕਦੇ ਹਾਂ, ਵਰਲਡ ਲੈਵਲ ਤੇ। ਤੇ ਮੈਡਲ ਜਿੱਤਣ ਦੇ ਵਿੱਚ ਅਸੀਂ ਇੰਡੀਆ ਓਲੰਪਿਕ ਦੇ ਵਿੱਚ ਤੇ ਹੋਰ ਘੋੜਸਵਾਰੀਆਂ ਦੇ ਵਿੱਚ ਅਸੀਂ ਇੰਡੀਆ ਬਹੁਤ ਵੱਡਾ ਰੋਲ ਅਦਾ ਕਰ ਸਕਦਾ। ਇਹ ਵੀ ਫਿਊਚਰ ਦੀ ਜਿਹੜੀ ਹੈਗੀ ਹੈ, ਜੇ ਸਰਕਾਰਾਂ ਵੱਲੋਂ ਸਾਨੂੰ ਹੁਲਾਰਾ ਮਿਲੇ ਤੇ ਇਹ ਕੰਮ ਹੋ ਸਕਦਾ ਹੈ, ਕਿਉਂਕਿ ਸਾਡਾ ਵਿਰਸਾ ਜੁੜਦਾ ਹੈ ਪੋਲੋ ਨਾਲ। ਤੇ ਇੱਕ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਦੋਂ ਬ੍ਰਿਟਿਸ਼ ਨੇ ਇੱਥੇ ਖੇਡਣੀ ਸ਼ੁਰੂ ਕੀਤੀ ਅੰਗਰੇਜ਼ਾਂ ਦੇ ਰਾਜ ਦੇ ਸਮੇਂ, ਉਸ ਵੇਲੇ ਸਭ ਤੋਂ ਜਿਹੜੀ ਤਾਕਤਵਰ ਟੀਮ ਸੀਗੀ, ਉਹ ਪਟਿਆਲੇ ਤੋਂ ਆਉਂਦੀ ਸੀ ਦੁਨੀਆ ਦੇ ਵਿੱਚ। ਇਹ ਸਿਰਫ ਕੋਈ ਇੰਡੀਆ ਦੀ ਗੱਲ ਨਹੀਂ ਚੱਲਦੀ, ਇਹ ਦੁਨੀਆ ਦੇ ਵਿੱਚ ਦੋ ਦਸ ਗੋਲ ਦੇ ਪਲੇਅਰ ਸੀਗੇ, ਇੱਕ ਜੋਗਿੰਦਰ ਸਿੰਘ, ਇੱਕ ਚੰਦਾ ਸਿੰਘ। ਤੇ ਉਦੋਂ ਮਹਾਰਾਜਾ ਸਾਹਿਬ ਪਟਿਆਲੇ ਦੇ ਵੀ ਖੇਡਦੇ ਸੀਗੇ ਤੇ ਪਟਿਆਲੇ ਦੀ ਟੀਮ ਦੁਨੀਆ ਦੀ ਸਭ ਤੋਂ ਪ੍ਰਸਿੱਧ ਟੀਮ ਗਿਣੀ ਜਾਂਦੀ ਸੀ। ਸੋ ਇੱਕ ਐਸਾ ਵੀ ਟਾਈਮ ਸੀਗਾ ਜਦੋਂ ਪੰਜਾਬ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਹੈ ਕਿ ਪੰਜਾਬ ਨੰਬਰ ਇੱਕ ਸਟੇਟ ਸੀਗਾ ਪੋਲੋ ਦੇ ਵਿੱਚ ਦੁਨੀਆ ਦੇ ਵਿੱਚ, ਵਿਸ਼ਵ ਭਰ ਦੇ ਵਿੱਚ। ਸੋ ਇਸ ਕਰਕੇ ਮੈਨੂੰ ਬੜਾ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਮੇਰਾ ਪਿਛੋਕੜ ਅਨੰਦਪੁਰ ਸਾਹਿਬ ਨਾਲ ਜੁੜਦਾ ਹੈ ਪਿਛਲੇ ਸਾਢੇ ਤਿੰਨ ਸੌ ਸਾਲ ਤੋਂ। ਸੋ ਇਸ ਕਰਕੇ ਮੈਂ ਚਾਹੁੰਦਾ ਸੀਗਾ, ਕਿਉਂਕਿ ਮੈਂ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਪੋਲੋ ਖੇਡਿਆ ਹੋਇਆ ਬਾਕੀ ਮੁਲਕਾਂ ਦੇ ਵਿੱਚ, ਸਾਰੇ ਦੁਨੀਆ 'ਚ। ਸੋ ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਅਨੰਦਪੁਰ ਸਾਹਿਬ ਵੀ ਇਹ ਖੇਡ ਖੇਡੀ ਜਾਵੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਸਮੇਂ ਹੋਲੇ ਮਹੱਲੇ ਦੇ ਸਮੇਂ ਗੁਰੂ ਕੀ ਲਾਡਲੀ ਫੌਜ ਤੇ ਨਿਹੰਗ ਸਿੰਘ ਜਥੇਬੰਦੀਆਂ ਆਪਣਾ ਆਪਣਾ ਉੱਥੇ ਆਪਣਾ ਆਪਣੇ ਜਿਹੜਾ ਹੈਗੀ ਹੈ ਸਕਿੱਲ ਦਿਖਾਉਂਦੇ ਨੇ। ਘੋੜਸਵਾਰੀ ਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈਗਾ, ਮਗਰ ਅਸੀਂ ਫਿਰ ਵੀ ਇੱਕ ਕਿਸਮ ਦਾ ਇੱਕ ਨਵਾਂ ਖੇਡ ਦਿਖਾਉਣਾ ਚਾਹੁੰਦੇ ਹਾਂ ਕਿ ਘੋੜਸਵਾਰੀ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ, ਕਿ ਇੱਕ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਆਪਣਾ ਆਪਣਾ ਆਪਣੇ ਸਕਿੱਲ ਦਿਖਾਉਂਦੇ ਆ, ਇੱਕ ਪਾਸੇ ਜਿਹੜੀ ਹੈ ਮਾਡਰਨ ਤਰੀਕੇ ਨਾਲ ਕਿੱਦਾਂ ਪੋਲੋ ਖੇਡੀ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਕਿ ਜਿਹੜੀ ਨਵੀਂ ਪੀੜ੍ਹੀ ਵੀ ਇਹਦੇ ਨਾਲ ਉਹਨਾਂ ਨੂੰ ਵੀ ਉਤਸ਼ਾਹ ਚੜ੍ਹ ਸਕਦਾ ਹੈ, ਉਹ ਪ੍ਰੇਰਿਤ ਹੋ ਸਕਦੇ ਨੇ। ਸੋ ਇਸ ਦੇ ਇਲਾਵਾ ਜਿਹੜੇ ਹੈਗੇ ਆ, ਜੇ ਕੋਈ ਵੀ ਤੁਹਾਡੇ ਮਨ 'ਚ ਕੋਈ ਸਵਾਲ ਹੈ ਤੇ ਮੈਂ, ਕਿਉਂਕਿ ਮੇਰਾ ਇੱਥੇ ਇਹਦੇ 'ਚ ਕਾਫੀ ਹੱਦ ਤੱਕ ਐਕਸਪੀਰੀਅੰਸ ਹੈਗਾ, ਤੇ ਇਸ ਕਰਕੇ ਮੈਂ ਤੁਹਾਨੂੰ ਇਹ ਆਨਸਰ ਕਰਨ 'ਚ ਕੋਈ ਮਦਦ ਕਰਨ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ।
ਤੁਸੀਂ ਜੀ ਇੰਡੀਆ ਨਾਲ ਕਿਹਾ, ਪੁਰਾਣੇ ਸਮਿਆਂ ਦੇ ਅੰਗਰੇਜ਼ਾਂ ਵੇਲੇ ਦਾ ਕਿਹਾ, ਗੁਰੂ ਸਾਹਿਬਾਨ ਨਾਲ ਵੀ ਇਹਨਾਂ ਦਾ ਜਿਹੜਾ ਹੈਗਾ ਬੜਾ ਸੰਬੰਧ ਆ ਜਿਹੜਾ ਘੋੜਸਵਾਰੀ ਦਾ। ਪਰ ਇਹ ਜਿਹੜੀ ਤੁਸੀਂ ਗੇਮ ਦੀ ਗੱਲ ਕਰ ਰਹੇ ਹੋ, ਬੜੀ ਰਾਇਲ ਲੋਕਾਂ ਦੀ ਆ। ਪੰਜਾਬ ਦੇ ਵਿੱਚ ਤਾਂ ਇਹਦਾ ਕੋਈ ਹੈ ਹੀ ਨਹੀਂ, ਕਿਵੇਂ ਉਹਨਾਂ ਨੂੰ ਤੁਸੀਂ ਕੱਢੋਗੇ? ਕਿਉਂਕਿ ਬਹੁਤ ਮਹਿੰਗਾ ਘੋੜਾ ਵਾ, ਉਹਨੂੰ ਬੜੀ ਟ੍ਰੇਨ ਟ੍ਰੇਨ ਕਰਨ ਲਈ ਵੱਡੇ ਵੱਡੇ।
ਦੇਖੋ ਜੀ, ਇਹ ਕੋਈ ਤੁਹਾਡੀ ਤੁਹਾਡੀ ਜਿਹੜੀ ਗੱਲ ਹੈ ਕਿ ਹਾਂ, ਇਹ ਇੱਕ ਸਪੋਰਟ ਜਿਹੜੀ ਹੈ, ਇਹਨੂੰ ਇੱਕ king of king of sports ਕਹਿੰਦੇ ਨੇ, sport of kings and the king of sports ਇਹ ਅੰਗਰੇਜ਼ੀ 'ਚ ਕਹਿੰਦੇ ਨੇ। ਮਗਰ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਇਹਦਾ ਪਿਛੋਕੜ ਕਿੱਥੇ ਹੈ। ਇਹਦਾ ਪਿਛੋਕੜ ਸੀਗਾ ਉਹਨਾਂ ਪਿੰਡਾਂ ਦੇ ਵਿੱਚ, ਪਹਾੜਾਂ ਵਿੱਚ ਖੇਡਿਆ ਜਾਂਦਾ ਸੀਗਾ। ਇਹ ਇੱਕ ਪਿੰਡ ਦੂਜੇ ਪਿੰਡ ਨਾਲ ਖੇਡਦਾ ਸੀਗਾ। ਅਜੇ ਵੀ ਤੁਸੀਂ ਜੇ ਮਨੀਪੁਰ ਜਾਓਗੇ, ਇਹ ਕਾਮਨ ਮੈਨ ਦੀ ਖੇਡ ਹੈ। ਹਜੇ ਵੀ ਮਨੀਪੁਰ ਦੇ ਵਿੱਚ, ਲਦਾਖ ਦੇ ਵਿੱਚ, ਗਿਲਗਿਟ 'ਚ, ਸਪੀਤੀ ਇਹ ਖੇਡੀ ਜਾਂਦੀ ਹੈ ਇੱਕ ਬਿਲਕੁਲ ਰੂਰਲ ਲੈਵਲ ਦੇ ਉੱਤੇ। ਮਤਲਬ ਇੱਕ ਪਿੰਡ ਦਾ ਟੀਮ ਬਣਦੀ ਹੈ ਤੇ ਦੂਜੇ ਪਿੰਡ ਦੇ ਨਾਲ ਖੇਡਦੇ ਨੇ। ਸੋ ਇਸ ਕਰਕੇ ਇਹਦਾ ਇੱਕ ਇੱਕ ਰੂਪ ਤਾਂ ਇਹਦਾ ਹੈਗਾ ਕਿ ਰਾਇਲ ਰੂਪ, ਪਰ ਦੂਜਾ ਰੂਪ ਇਹਦਾ ਪਿੰਡਾਂ ਨਾਲ ਵੀ ਜੁੜਦਾ ਹੈ। ਤੇ ਮੈਨੂੰ ਇਹਦਾ ਪੂਰਾ ਵਿਸ਼ਵਾਸ ਹੈ, ਜੇ ਪੰਜਾਬ ਦੇ ਵਿੱਚ ਇਹਨੇ ਪਿਕਅਪ ਕਰ ਲਿਆ ਤੇ ਅਸੀਂ ਇਹਨੂੰ ਵਿਲੇਜ ਲੈਵਲ ਦੇ ਉੱਤੇ ਵੀ ਲਿਆ ਸਕਦੇ ਹਾਂ। ਤੇ ਅਰੀਨਾ ਪੋਲੋ ਦਾ ਕਰਨ ਦਾ, ਖੇਡਣ ਦਾ ਇਹੀ ਮਤਲਬ ਸੀਗਾ ਕਿ ਇਹਦੇ ਛੋਟਾ ਗਰਾਊਂਡ ਦੀ ਦਾ, ਦਾ ਪ੍ਰਯੋਗ ਹੁੰਦਾ ਹੈ, ਘੋੜੇ ਵੀ ਘੱਟ ਲੱਗਦੇ ਨੇ ਤੇ ਘੋੜਿਆਂ ਦਾ ਜਿਹੜਾ ਦਮ ਵੀ ਨਹੀਂ ਟੁੱਟਦਾ ਇੰਨਾ, ਕਿਉਂਕਿ ਛੋਟੇ ਏਰੀਆ 'ਚ ਭੱਜਦੇ ਨੇ। ਤਾਂ ਇਸ ਕਰਕੇ ਇਹ ਅਰੀਨਾ ਪੋਲੋ ਜਿਹੜੀ ਹੈ ਦੁਨੀਆ ਵਿੱਚ ਇਸ ਇਹਨੂੰ ਟਰਾਈ ਕੀਤਾ ਗਿਆ ਤੇ ਬਹੁਤ ਤੇਜ਼ੀ ਨਾਲ ਇਹ ਕਾਮਯਾਬ ਹੋ ਰਹੀ ਹੈ। ਇਹ ਕਿਤੇ ਵੀ ਕਿਸੇ ਵੀ ਛੋਟੇ ਤੋਂ ਛੋਟੇ ਪਿੰਡ 'ਚ ਵੀ ਖੇਡੀ ਜਾ ਸਕਦੀ ਹੈ।
ਅਕੈਡਮੀ ਵਗੈਰਾ ਤੁਸੀਂ ਇੱਥੇ ਅਕੈਡਮੀ ਜਿੱਦਾਂ ਮੋਹਾਲੀ ਹੈ, ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਕਿਉਂਕਿ ਜ਼ਿਆਦਾਤਰ ਮੁਕਤਸਰ, ਫਰੀਦਕੋਟ ਸਾਈਡ ਤੇ ਜ਼ਿਆਦਾ ਘੋੜੇ ਵਗੈਰਾ ਲੋਕਾਂ ਲੋਕਾਂ ਦਾ ਸ਼ੌਂਕ ਵੀ ਕਰਦੇ ਵੀ ਹੈ, ਲੇਕਿਨ ਤੁਸੀਂ ਅਕੈਡਮੀ ਤੋਂ ਸ਼ੁਰੂ ਕੁਛ ਤਾਂ ਕਰੋਗੇ ਜਿਵੇਂ।
ਦੇਖੋ ਜੀ, ਪਹਿਲਾਂ ਸ਼ੁਰੂਆਤ ਤਾਂ ਇੱਕ ਇੱਕ ਚੰਡੀਗੜ੍ਹ 'ਚ ਇੱਕ ਪੋਲੋ ਕਲੱਬ ਸ਼ੁਰੂ ਹੋ ਗਿਆ।
ਸੋ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹਾਂਗਾ, ਉਹਨਾਂ ਦੀ ਟੀਮ ਮੈਂ ਇਨਵਾਈਟ ਕੀਤੀ ਹੋਈ ਹੈ ਅਨੰਦਪੁਰ ਸਾਹਿਬ ਵਿੱਚ ਵੀ। ਸੋ ਇੱਕ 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 ਸ਼ੁਰੂਆਤ ਪੰਜਾਬ ਦੇ ਵਿੱਚ ਜਾਂ ਨਾਰਥ ਇੰਡੀਆ ਤੋਂ ਸ਼ੁਰੂ ਹੋ ਗਈ ਹੈ ਤੇ ਉਹ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਵੀ ਕਾਫੀ ਹੱਦ ਤੱਕ ਸਾਡਾ ਸਹਿਯੋਗ ਕਰਨਗੇ ਕਿ ਨਵੀਂ ਜਿਹੜੇ ਨਵੇਂ ਨਵੇਂ ਖਿਡਾਰੀਆਂ ਨੂੰ ਲੈ ਕੇ ਆਣਗੇ। ਤੇ ਪੰਜਾਬ ਦੇ ਵਿੱਚ ਦੇਖੋ, ਰਾਜਸਥਾਨ ਦੇ ਵਿੱਚ ਨਾ ਇੱਕ ਮੇਓ ਕਾਲਜ ਹੈਗਾ, ਜਿੱਥੇ ਜਿਹਦੇ ਵਿੱਚ ਪੁਰਾਣੇ ਜਿਹੜੇ ਪੋਲੋ ਗਰਾਊਂਡ ਸੀਗੇ ਤੇ ਉਹਨਾਂ ਨੇ ਫਿਰ ਉਹਦੇ ਵਿੱਚ ਇੰਟਰੋਡਿਊਸ ਕੀਤਾ ਪੋਲੋ ਨੂੰ, ਤੇ ਅੱਜ ਦੀ ਤਰੀਕ ਵਿੱਚ ਇੰਡੀਆ ਦੇ ਮੈਕਸਿਮਮ ਖਿਡਾਰੀ ਰਾਜਸਥਾਨ ਤੋਂ ਆ ਰਹੇ ਨੇ, ਕਿਉਂਕਿ ਮੇਓ ਕਾਲਜ ਨੇ ਇੱਕ ਨਰਸਰੀ ਬਣਾਤੀ। ਇਹੀ ਨਰਸਰੀ ਅਸੀਂ ਨਾਭੇ ਵੀ ਕਰ ਸਕਦੇ ਹਾਂ। ਪੀਪੀਐਸ ਨਾਭੇ ਦੇ ਵਿੱਚ ਜਿਹੜਾ ਬੱਚਾ ਹੈਗਾ ਹੈ, ਉਹਨਾਂ ਨੂੰ ਘੋੜਸਵਾਰੀ ਕਰਾਈ ਜਾਂਦੀ ਹੈ। ਜੇ ਉਹਨਾਂ ਨੂੰ ਘੋੜਸਵਾਰੀ ਦੇ ਨਾਲ ਨਾਲ ਪੀਪੀਐਸ ਨਾਭੇ ਦੇ ਵਿੱਚ ਅਸੀਂ ਜੇ ਪੋਲੋ ਵੀ ਇੰਟਰੋਡਿਊਸ ਕਰ ਦਈਏ, ਤਾਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਦੇ ਵਿੱਚ ਵੀ ਅਸੀਂ ਇੱਕ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਹਾਂ। ਪੰਜਾਬ ਇੱਕ ਨਵੀਂ ਕਿਸਮ ਦੀ ਨਰਸਰੀ ਬਣ ਸਕਦੀ ਹੈ ਪੋਲੋ ਦੇ ਖਿਡਾਰੀਆਂ ਵਾਸਤੇ, ਕਿਉਂਕਿ ਇਹਦਾ ਜਿਹੜਾ ਹੈਗਾ ਹੈ, ਇਹਦਾ ਫਿਊਚਰ ਬਹੁਤ ਬ੍ਰਾਈਟ ਹੈ। ਦੁਨੀਆ ਦੇ ਕੋਨੇ-ਕੋਨੇ 'ਚ ਖੇਡੀ ਜਾਂਦੀ ਹੈ, ਪਹਿਲੀ ਗੱਲ ਤਾਂ ਇਹ ਹੈ। ਤੇ ਦੂਜਾ ਇਹ ਕਿ ਇੰਪਲੋਇਮੈਂਟ ਓਪਰਚੁਨਿਟੀ ਸਾਡੇ ਯੂਥ ਵਾਸਤੇ ਬੜੇ ਹੋ ਜਾਂਦੇ ਨੇ।
ਤੁਸੀਂ ਸਰ ਇਸ ਨੂੰ ਪਿੰਡਾਂ ਦੀ ਖੇਡ ਦੱਸੀ ਹੈ, ਕਿਆ ਤੁਸੀਂ ਕੋਈ ਇਹੋ ਜਿਹਾ ਉਪਰਾਲਾ ਕਰ ਰਹੇ ਹੋ ਕਿ ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਪਹੁੰਚ ਹੋ ਸਕੇ ਇਸ ਖੇਡ ਦੇ ਨਾਲ? ਕਿਉਂਕਿ ਹੁਣ ਵੀ ਅਗਰ ਤੁਸੀਂ ਜਿੰਨ ਅਕੈਡਮੀਆਂ ਦਾ ਜ਼ਿਕਰ ਕਰ ਰਹੇ ਹੋ, ਤੇ ਜਿਹੜੇ ਵੀਵੀਆਈਪੀਜ਼ ਨੇ, ਵੀਆਈਪੀ ਨੇ, ਉਹਨਾਂ ਦੇ ਬੱਚੇ ਜਾ ਕੇ ਇਸ ਖੇਡ ਦੇ ਵਿੱਚ ਸ਼ਾਮਲ ਹੁੰਦੇ ਨੇ। ਆਮ ਲੋਕਾਂ ਦੀ ਪਹੁੰਚ ਹੋਏ, ਕੋਈ ਇਸ ਤਰ੍ਹਾਂ ਦੀ ਨਰਸਰੀ ਬਣਾਉਣ ਦਾ ਜਾਂ ਇਸ ਤਰ੍ਹਾਂ ਦਾ ਉਪਰਾਲਾ ਹੈਗਾ ਤੁਹਾਡਾ?
ਨਹੀਂ, ਬਿਲਕੁਲ। ਮੈਂ ਪਹਿਲਾਂ ਮੇਰੀ ਕੋਸ਼ਿਸ਼ ਹੋਏਗੀ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਿਹੜੇ ਮਨੀਪੁਰ ਤੇ ਹੋਰਨਾਂ ਜਿਹੜੇ ਏਰੀਆਜ਼ ਵਿੱਚ ਪਿੰਡ ਲੈਵਲ ਦੇ ਉੱਤੇ ਜਿਹੜੇ ਪੋਲੋ ਖੇਡੀ ਜਾਂਦੀ ਹੈ, ਉਹਨਾਂ ਦੀ ਵੀ ਇੱਕ ਪ੍ਰਦਰਸ਼ਨੀ ਕਰਨ ਦੀ ਕੋਸ਼ਿਸ਼ ਕਰਾਂਗੇ। ਐਤਕੀ ਨਹੀਂ, ਪਰ ਆਉਣ ਵਾਲੇ ਸਮੇਂ ਵਿੱਚ ਕਿ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਇੱਥੇ ਆ ਕੇ, ਤਾਂ ਕਿ ਉਹ ਵੀ ਸ਼ੇਅਰ ਕਰਨ ਆਪਣੇ ਨਾਲ ਕਿ ਉਹਨਾਂ ਦਾ ਕੀ ਐਕਸਪੀਰੀਅੰਸ ਹੈ। ਉਹਨਾਂ ਨੇ ਇੱਕ ਪੂਰਾ ਵਿਲੇਜ ਲੈਵਲ ਤੇ ਉਹਨੂੰ ਲੈ ਕੇ ਗਏ ਨੇ। ਤੇ ਮੈਨੂੰ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਡੰਗਰ ਪਸ਼ੂ ਅਸੀਂ ਰੱਖਦੇ ਹਾਂ ਪਿੰਡਾਂ ਦੇ ਵਿੱਚ, ਹਰ ਘਰ ਦੇ ਵਿੱਚ ਜਾਨਵਰ ਹੁੰਦੇ ਨੇ, ਉਸ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਘੋੜਿਆਂ ਦੀ ਬਰੀਡਿੰਗ ਵੀ ਹੁੰਦੀ ਸੀਗੀ। ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਘੋੜੇ ਵੀ ਉਦਾਂ ਹੀ ਉਹਨਾਂ ਦੀ ਪਰਵਰਿਸ਼ ਹੁੰਦੀ ਸੀ। ਜੇ ਅੱਜ ਦੀ ਤਰੀਕ 'ਚ ਵਾਪਸ ਪੰਜਾਬ ਬਰੀਡਿੰਗ ਵੱਲ ਚੱਲ ਪਏ, ਘੋੜਿਆਂ ਦੀ ਬਰੀਡਿੰਗ ਵੱਲ ਚੱਲ ਪਏ, ਤੇ ਅੱਜ ਜਿਹੜੀ ਹੈਗੀ ਹੈ ਬਹੁਤ ਵੱਡੀ ਮਾਰਕੀਟ ਹੈ ਅੰਤਰਰਾਸ਼ਟਰੀ, ਜਿਹਨੂੰ ਮਾਰਵਾੜੀ ਘੋੜਿਆਂ ਦੀ ਗੱਲ ਕਰਦੇ ਨੇ, ਉਹ ਕਰੋੜਾਂ ਰੁਪਏ ਦੇ ਵਿੱਚ ਉਹਨਾਂ ਦੀ ਕੀਮਤਾਂ ਜਾਂਦੀਆਂ ਨੇ। ਬਹੁਤ ਚੰਗੀ ਨਸਲ ਜਿਹੜੀ ਲੋਕਲ ਬਣਦੀ ਹੈ। ਇਸ ਕਰਕੇ ਇੱਕ ਵਾਰੀ ਘੋੜਾ ਹੋਏਗਾ ਤਾਂ ਪਲੇਅਰ ਵੀ ਬਣ ਜਾਏਗਾ ਨਾਲ ਦੇ ਨਾਲ। ਤੇ ਘੋੜਿਆਂ ਦੀ ਬਰੀਡਿੰਗ ਦੇ ਨਾਲ ਨਾਲ ਅਸੀਂ ਵਿਲੇਜ ਲੈਵਲ ਦੇ ਉੱਤੇ ਇਹਨੂੰ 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 ਫੈਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਤੁਸੀਂ ਗੱਲ ਕੀਤੀ ਹੈ, ਬਹੁਤ ਇਹ ਮਹੱਤਵਪੂਰਨ ਹੈ, ਕਿਉਂਕਿ ਇਹ ਹੋ ਸਕਦੀ ਹੈ ਕਿ ਜਿੱਦਾਂ ਕੋਈ ਵੀ ਚੀਜ਼ ਦੀ ਨਰਸਰੀ ਹੁੰਦੀ ਆ, ਅਸੀਂ ਹੁਣ ਕਬੱਡੀ ਸ਼ੁਰੂ ਕਰੀਏ ਜਾਂ ਕੋਈ ਵੀ ਚੀਜ਼ ਕਰੀਏ, ਵਿਲੇਜ ਲੈਵਲ ਤੋਂ ਸ਼ੁਰੂ ਕਰਨੀ ਪੈਂਦੀ ਹੈ। ਸਿਮਿਲਰਲੀ ਇਹ ਵੀ ਜਿਹੜੀ ਹੈ ਵਿਲੇਜ ਲੈਵਲ ਤੋਂ ਸ਼ੁਰੂ ਹੋ ਸਕਦੀ ਹੈ।
ਕਿਉਂਕਿ ਇਹ ਹੋਈ ਹੈ ਕਿਤੇ ਕਈ ਜਗ੍ਹਾ।
ਗੱਲ ਕਰ ਰਹੇ ਕਿ ਪੰਜਾਬ ਸਰਕਾਰ ਜਾਂ ਕੋਈ ਗੇਮ ਨੂੰ ਮਾਨਤਾ ਜਦੋਂ ਤੱਕ ਨਹੀਂ ਮਿਲਦੀ ਜਾਂ ਕੋਈ ਚੀਜ਼ਾਂ ਨਹੀਂ ਹੁੰਦਾ ਜਾਂ ਕੋਈ ਰਜਿਸਟ੍ਰੇਸ਼ਨ ਕੁਛ ਨਹੀਂ ਹੁੰਦਾ, ਤਦ ਤੱਕ ਬੜਾ ਔਖਾ। ਤੁਸੀਂ ਵੀ ਸਰਕਾਰ ਤੱਕ ਬੱਚੇ ਨੂੰ ਵੀ ਗੇਮ ਕਿਤੇ ਨਾ ਕਿਤੇ ਇਨਵੋਲਵ ਕਰਾਓ, ਕਿਉਂਕਿ ਖੇਡ ਹੋਏਗੀ, ਲੋਕਾਂ ਦੀ ਰੁਚੀ ਵਧੇਗੀ, ਖੇਡਣ ਦਾ ਕੈਰੀਅਰ ਫਿਊਚਰ ਵੀ ਬ੍ਰਾਈਟ ਹੋਏਗਾ, ਕੁਝ ਕਰਨਗੇ।
ਅ, ਬਿਲਕੁਲ, ਅ, ਜਿਹੜੀਆਂ ਵੀ ਅ, ਪ੍ਰਸ਼ਾਸਨਿਕ ਜ਼ਰੂਰਤਾਂ ਹੋਣਗੀਆਂ, ਉਹਨਾਂ ਵਾਸਤੇ ਮੈਂ ਅ, ਸਰਕਾਰ ਨੂੰ ਪੱਤਰ ਲਿਖ ਕੇ ਔਰ ਖੁਦ ਵੀ ਮਿਲ ਕੇ ਵੀ ਅ, ਜਿਹੜੇ ਸੰਬੰਧਿਤ ਵਿਭਾਗ ਦੇ ਮੰਤਰੀ ਸਾਹਿਬਾਨ ਹੈ, ਸਾਡੇ ਸਪੋਰਟਸ ਮਿਨਿਸਟਰ ਹੈ, ਐਨੀਮਲ ਹਸਬੈਂਡਰੀ ਵਾਲੇ ਅ, ਜਿਹੜੇ ਡਿਪਾਰਟਮੈਂਟ ਹੈ, ਇਹਨਾਂ ਨਾਲ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਆਪਾਂ ਇਹਨੂੰ ਅ, ਇੱਕ ਪ੍ਰੋਪਰ ਸਪੋਰਟ ਦੇ ਵਿੱਚ ਵੀ, ਸਪੋਰਟ ਦੇ ਤੌਰ ਤੇ ਵੀ ਇਹਦੀ ਮਾਨਤਾ ਦਵਾਵਾਂਗੇ।
ਸਰ, ਟੋਟਲ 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 ਕਿੰਨਾ ਕੁ ਖਰਚਾ ਹੈ, ਅ, ਜਦੋਂ ਇਹਦੇ ਵਿੱਚ ਪੈਣਾ? ਘੋੜਾ ਆਪਣਾ ਲੈਣਾ ਪੈਂਦਾ, ਘੋੜਾ ਕਿੰਨੇ ਕੁ ਦਾ ਹੁੰਦਾ ਔਰ ਕਿੰਨਾ ਕੁ ਖਰਚਾ?
ਦੇਖੋ ਜੀ, ਘੋੜਿਆਂ ਦਾ ਤਾਂ ਸਾਡੇ ਟ੍ਰੈਡੀਸ਼ਨ ਹੈ ਤੇ ਘੋੜਿਆਂ ਦੀ ਬਰੀਡਿੰਗ ਕੋਈ ਜਿਸ ਤਰ੍ਹਾਂ ਤੁਸੀਂ ਜਾਨਵਰ ਪਾਲਦੇ ਹੋ, ਇਸ ਤਰ੍ਹਾਂ ਤੁਸੀਂ ਘੋੜੇ ਵੀ ਘਰਾਂ 'ਚ ਪਹਿਲਾਂ ਪਾਲਦੇ ਹੁੰਦੇ ਸੀਗੇ ਅਸੀਂ।
ਪਾਲਦੇ।
ਅੱਜ ਕੱਲ੍ਹ ਘਰ ਛੋਟੇ ਛੋਟੇ ਹੋ ਗਏ, ਉਦੋਂ ਪਿੰਡਾਂ 'ਚ ਮਾਹੌਲ ਹੋਰ ਸੀ, ਅੱਜ ਦੇ
ਤੇ ਖੇਡ ਤਾਂ ਪਿੰਡਾਂ 'ਚੋਂ ਸ਼ੁਰੂ ਹੋਏਗੀ ਜੀ, ਕਿਉਂਕਿ ਰੂਰਲ ਖੇਡ ਪਹਿਲਾਂ ਜਿਹੜੇ ਜਿਹੜੇ ਖੇਡ ਜਿਹੜੇ ਜਿਹੜੇ ਸੂਬਿਆਂ 'ਚ ਖੇਡੀ ਜਾਂਦੀ ਹੈ, ਉਹ ਪਿੰਡ ਲੈਵਲ ਤੋਂ ਹੀ ਸ਼ੁਰੂ ਹੁੰਦੀ ਹੈ ਖੇਡ। ਤੇ ਸਾਡੇ ਵੀ ਇੱਥੇ ਇਹੀ ਉਪਰਾਲਾ ਚੱਕਣਾ ਪਊਗਾ ਸਾਨੂੰ ਕਿ ਪਿੰਡ ਲੈਵਲ ਤੇ ਘੋੜਿਆਂ ਦੀ ਜਿਹੜੀ ਆ ਵਾਪਸੀ ਫਿਰ ਤੋਂ ਇੱਕ ਵਾਰੀ ਜਿਹੜਾ ਘੋੜਿਆਂ ਨਾਲ ਜਿਹੜਾ ਲਗਾਓ ਸ਼ੁਰੂ ਹੋਵੇ, ਜਿਹੜਾ ਸਾਡੇ ਯੂਥ ਦਾ ਹੋਏਗਾ।
ਖਰਚਾ ਕਿੰਨਾ ਕੁ?
ਖਰਚਾ ਜਿੱਦਾਂ ਤੁਹਾਡਾ ਜਾਨਵਰ ਬੱਚਾ ਜਿਹੜਾ ਰੱਖਣ ਦੇ ਵਿੱਚ ਹੁੰਦਾ ਹੈ, ਤਕਰੀਬਨ ਤਕਰੀਬਨ ਉਹਨਾਂ ਕੀ ਖਰਚਾ ਹੋਏਗਾ ਜੇ ਤੁਸੀਂ ਆਪ ਆਪਣੇ ਘਰ ਸੰਭਾਲ ਕਰਦੇ ਹੋ।
ਚੰਗਾ ਘੋੜਾ ਕਿੰਨੇ ਕੁ ਦਾ?
ਕੋਈ ਚੰਗਾ ਘੋੜਾ ਤਾਂ ਕੋਈ ਕੀਮਤ ਨਹੀਂ ਹੈਗੀ ਚੰਗੇ ਦੀ। ਤਾਂ ਤੁਸੀਂ ਜਿਹੜੀ ਚੰਗੇ ਦੀ ਗੱਲ ਕਰਦੇ ਹੋ, ਸ਼ੁਰੂਆਤ ਕਿਤੋਂ ਨਾ ਕਿਤੋਂ ਸ਼ੁਰੂ ਕਰਨੀ ਪਏਗੀ। ਤੁਸੀਂ ਪਹਿਲਾਂ ਕਹੋਗੇ ਕਿ ਅਸੀਂ ਸਿੱਧੀ ਮਰਸੀਡੀਜ਼ ਤੇ ਜਾਈਏ।
ਤੈਨੂੰ- ਤੈਨੂੰ ਘੋੜਾ
ਸਪੀਕਰ ਸਾਹਿਬ, ਇੱਥੇ ਇੱਥੇ ਦੂਜੇ ਘੋੜਿਆਂ ਦੀ ਗੱਲ ਹੋ ਰਹੀ ਹੈ, ਪਰ ਨਾਲ ਹੀ ਆਪਾਂ ਥੋੜੀ ਪੋਲਿਟਿਕਸ ਦੀ ਗੱਲ ਕਰ ਲਈਏ। ਤੇ ਅ, ਅੱਜ ਹੀ ਅ, ਬਹੁਤ ਚਰਚਾ ਚੱਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਇੱਥੋਂ ਜਾਂ ਫਿਰ ਮਨੀਸ਼ ਸਿਸੋਦੀਆ ਜੀ ਇੱਥੋਂ ਰਾਜ ਸਭਾ ਵਿੱਚ ਜਾਣਗੇ, ਕਿਉਂਕਿ ਸੰਜੀਵ ਅਰੋੜਾ ਜੀ ਦੀ ਅਨਾਉਂਸਮੈਂਟ ਹੋ ਗਈ
ਉਹ ਤਾਂ ਜੀ ਅ, ਹਰੇਕ ਪਾਰਟੀ ਦਾ ਆਪਣੀ ਆਪਣੀ ਪ- ਪਾਰਟੀ ਦਾ ਆਪਦਾ ਮੈਂਡੇਟ ਹੁੰਦਾ ਹੈ, ਉਹਨਾਂ ਦਾ ਅਧਿਕਾਰ ਹੈ, ਉਹ ਕਿਸੇ ਨੂੰ ਵੀ ਨੋਮੀਨੇਟ ਕਰ ਸਕਦੇ ਆ ਔਰ ਜਿਹਨੂੰ ਵੀ ਨੋਮੀਨੇਟ ਕਰਨਗੇ, ਜਿਹੜੀ ਜਿਹੜੀ ਪਾਰਟੀ ਵੀ ਕਰਨਗੇ, ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਜੇ ਸੰਜੀਵ ਅਰੋੜਾ ਜੀ ਨੂੰ ਅ, ਜੇ ਕਰ ਦਿੱਤਾ, ਮੈਂ I don't know, ਮੈਨੂੰ ਨਹੀਂ ਪਤਾ ਤੇ ਕਰ- ਹੋ ਗਿਆ ਪ੍ਰੋ- ਬਸ ਠੀਕ ਹੈ ਫਿਰ, ਬਹੁਤ ਬਹੁਤ ਵਧਾਈ ਉਹਨਾਂ ਨੂੰ। ਹਾਂਜੀ।
राज्यसभा में अरविंद केजरीवाल उनको भेजा जा सकता है। दिल्ली जो है वो डायरेक्ट पंजाब में कब्जा करने की कोशिश कर रही है, ये विपक्ष का आरोप है।
विपक्ष ने तो आरोप ही लगाना होता, उनको लगाने दो, लेकिन कोई कोई इलीगैलिटी तो नहीं है ना किसी, किसी चीज में। तो हमारे डॉक्टर मनमोहन सिंह भी अ, मतलब किसी और स्टेट से नॉमिनेट होके जाते थे। ये तो पार्टी की
राज्यसभा में कौन जाएगा? अरोड़ा जी की जगह राज्यसभा में कौन जाएगा?
ये तो पार्टी डिसाइड करेगी ना।
सर, पर आप पार्टी के इतने सीनियर लीडर हैं, आपको पता है।
नहीं नहीं Speaker speaker is not involved in political decisions.
Sir, will you welcome if Kejriwal ji is uh, coming to Punjab through Rajya Sabha?
Will you welcome that move?
Every move whichever is decided by party, तो उस, उसको तो welcome करते हैं हम, why not?
Sidhu ਸਾਹਿਬ, ਇੱਕ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਲਗਾਤਾਰ ਤੁਸੀਂ ਸੈਮੀਨਾਰ ਕਰਦੇ ਰਹਿੰਦੇ ਹੋ। ਪਹਿਲਾਂ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚੋਂ ਰੀਜਨਲ ਜਿਹੜੀ ਲੈਂਗੁਏਜ ਸੀਗੀ ਪੰਜਾਬੀ, ਉਹਨੂੰ ਜਿਸ ਤਰ੍ਹਾਂ ਬਾਹਰ ਰੱਖਿਆ ਗਿਆ, ਤੇ ਹੁਣ ਸੀਬੀਐਸਈ ਵੱਲੋਂ ਵੀ ਦਸਵੀਂ ਬਾਰ੍ਹਵੀਂ ਦੇ ਵਿੱਚੋਂ ਰੀਜਨਲ ਲੈਂਗੁਏਜ ਦੇ ਵਿੱਚੋਂ ਪੰਜਾਬੀ ਨੂੰ ਬਾਹਰ ਰੱਖਿਆ ਗਿਆ। ਇਹਦੇ ਤੁਹਾਡਾ ਕੀ ਟੇਕ?
ਦੇਖੋ, ਭਾਰਤੀ ਜਨਤਾ ਪਾਰਟੀ, ਤੁਸੀਂ ਕੱਲ ਵੀ ਦੇਖਿਆ ਹੋਣਾ, ਇਹ ਨਫ਼ਰਤ ਕਰਦੀ ਹੈ ਸਾਡੇ ਸੰਵਿਧਾਨ ਨੂੰ, ਨਫ਼ਰਤ ਕਰਦੀ ਹੈ ਸਾਡੇ ਸੰਵਿਧਾਨ ਰਚੇਤਿਆਂ ਨੂੰ, ਨਫ਼ਰਤ ਕਰਦੀ ਹੈ ਸਾਡੇ ਆਜ਼ਾਦੀ ਘੁਲਾਟੀਆਂ ਨੂੰ। ਸ਼ਹੀਦ ਭਗਤ ਸਿੰਘ ਦੀ ਫੋਟੋ ਹਟਾਉਣਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਹਟਾਉਣਾ, ਇਹ ਤਾਂ ਮੁੱਢਲੀਆਂ ਅਲਾਮਤਾਂ ਨੇ। ਇਹਨਾਂ ਨੇ ਸਾਡੇ ਫੈਡਰਲ ਫੈਡਰਲ ਜਿਹੜਾ ਸਟਰਕਚਰ ਹੈ, ਜਿਹੜਾ ਸਾਡੇ ਦੇਸ਼ ਦੀ ਤਾਕਤ ਹੈ, ਸਾਡੇ ਦੇਸ਼ ਦੀ ਜਿਹੜੀ ਤਾਕਤ ਹੈ, this lies in the federalism of our country, ਉਹਦੇ ਤੇ ਵਾਰ ਕਰ ਰਹੇ ਇਹ। ਇਹ ਫੈਡਰਲਿਜ਼ਮ ਦੇ ਉੱਪਰ ਸਿੱਧਾ ਸਿੱਧਾ ਵਾਰ ਹੈ। ਪੰਜਾਬੀ ਕਿਤੇ ਨਹੀਂ ਜਾਣੀ, ਪੰਜਾਬੀ ਇੱਥੇ ਹੀ ਰਹਿਣੀ ਹੈ, ਲੇਕਿਨ ਇਹਨਾਂ ਦੀ ਜਿਹੜੀ ਮਾੜੀ ਨੀਅਤ ਹੈ ਉਹ ਸਾਹਮਣੇ ਆ ਗਈ ਹੈ। ਸੋ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਕੱਲੇ ਭਾਜਪਾ ਦੇ ਪ੍ਰਧਾਨ ਮੰਤਰੀ ਨਹੀਂ ਹੋ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ ਔਰ ਦੇਸ਼ ਦੇ ਸੰਵਿਧਾਨ ਦੇ ਵਿੱਚ ਜਿਹੜੀਆਂ ਜਿਹੜੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ, ਉਹਨਾਂ ਦਾ ਮਾਨ ਸਨਮਾਨ ਬਹਾਲ ਰੱਖਣਾ ਤੁਹਾਡਾ ਵੀ ਫਰਜ਼ ਹੈ। ਸੋ ਪੰਜਾਬੀ ਨੂੰ ਜਿਹੜਾ ਇਹਦਾ ਬਣਦਾ ਸਟੇਟਸ ਹੈ ਉਹ ਦੇਣਾ ਚਾਹੀਦਾ। ਇਹ ਬਿਲਕੁਲ ਇੱਕ ਤਰ੍ਹਾਂ ਨਾਲ ਦੇਸ਼ ਦੇ ਖਿਲਾਫ ਜਿਹੜੀ ਇਹ ਸਾਜ਼ਿਸ਼ ਹੈ, ਦੇਸ਼ ਦੇ ਖਿਲਾਫ। ਹਾਂ, ਆ ਇੱਕ ਟੀ-ਸ਼ਰਟ ਲਾਂਚ ਕਰ ਰਹੇ ਹਾਂ ਸਕੂਲ ਪੋਲੋ ਟੂਰਨਾਮੈਂਟ ਵਾਸਤੇ। ਖੜੇ ਹੋ ਸਾਰੇ।
ਪੰਜਾਬੀ ਪੜ੍ਹੀ ਟੀਵੀ ਦੇ ਨਿਆਣੇ ਪੜ੍ਹੀ ਟੀਵੀ ਦੇ ਨਿਆਣੇ।
ਇਹ ਵੀ ਗੱਲ ਠੀਕ ਹੈ ਤੁਹਾਡੀ।
ਪੁਰਾਣੇ ਪੁਰਾਣੇ ਕੜਾ
ਚਲੋ ਬੰਦ ਕਰ ਲਓ, ਚਾਹ ਪੀਂਦੇ ਆਪਾਂ।
ਸਪੀਕਰ ਸਾਹਿਬ।
ਹੋਰ।